ਸੁਖਬੀਰ ਸਿੰਘ ਬਾਦਲ ਤਾਂ ਹਾਲੇ ਵੀ ਪ੍ਰਧਾਨਗੀ ਜਿਹੜੀ ਹੈ ਉਹ ਨਹੀਂ ਛੱਡ ਰਹੇ।
ਪ੍ਰਧਾਨਗੀ ਲਓ ਜੀ, ਹੋਰ ਤਾਂ ਕੋਈ ਰੌਲਾ ਹੀ ਨਹੀਂ।
ਪਾਸੇ ਅਕਾਲ ਤਖਤ ਤੇ ਜਾ ਕੇ ਨਤਮਸਤਕ ਹੁੰਦੇ ਆ, ਮਾਫੀ ਵੀ ਮੰਗੀ ਜਾਂਦੀ ਹੈ, ਬਾਅਦ ਦੇ ਵਿੱਚ ਸੁਖਬੀਰ ਸਿੰਘ ਬਾਦਲ ਕਿਉਂ ਕਹਿੰਦੇ ਆ ਕਿ ਦਬਾਅ ਦੇ ਵਿੱਚ ਕੀਤਾ ਸਾਰਾ ਕੁਝ?
ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ, ਪਰਮਾਤਮਾ ਦਾ, ਗੁਰੂ ਮਹਾਰਾਜ ਦਾ ਤਖਤ, ਜੇ ਉੱਥੇ ਜਾ ਕੇ ਝੂਠ ਬੋਲਦੇ ਹੋ ਤਾਂ ਇਹ ਤੋਂ ਮਾੜੀ ਗੱਲ ਕੀ ਹੋਊ?
ਤੋੜੇ ਨੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਗੋਲੀ ਚਲਾਈ, ਉਸ ਤੋਂ ਬਾਅਦ ਪੰਥ ਤੋਂ ਛੇਕਣ ਦੀ ਗੱਲ ਕਹੀ ਗਈ, ਫਿਰ ਫੈਸਲਾ ਵਾਪਸ ਲੈ ਲਿੱਤਾ ਗਿਆ। ਇਸ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ, ਕਿਉਂਕਿ ਲਗਾਤਾਰ ਸਵਾਲ ਜਿਹੜੇ ਬਹੁਤ ਖੜੇ ਹੋਏ ਸੀਗੇ?
ਦੇਖੋ, ਨਾ ਤਾਂ ਮੈਂ ਗੋਲੀ ਚਲਾਉਣ ਦੇ ਬਹੁਤ ਹੱਕ 'ਚ ਹਾਂ ਤੇ ਨਾ ਹੀ ਮੈਂ ਪੰਥ ਦੇ ਛੇਕਣ ਦੇ ਹੱਕ 'ਚ ਹਾਂ। ਇਹ ਨਹੀਂ ਫੈਸਲੇ ਕਰਨੇ ਚਾਹੀਦੇ, ਜੋ ਫੈਸਲੇ ਹੋਏ ਫਿਰ ਵਾਪਸ ਲਏ ਨਹੀਂ ਹੋਣੇ ਚਾਹੀਦੇ ਸੀ। ਨਾ ਗੋਲੀ ਚੱਲਣੀ ਚਾਹੀਦੀ ਸੀ, ਨਾ ਪੰਥ ਛੇਕਣਾ ਚਾਹੀਦਾ ਸੀ।
ਰੱਖੜਾ ਸਾਹਿਬ, 2015 ਤੋਂ ਬਾਅਦ ਹੀ ਅਕਾਲੀ ਦਲ ਜਿਹੜਾ ਹੈਗਾ ਉਹ ਡਾਊਨਫਾਲ ਤੇ ਜਾਣ ਲੱਗਿਆ ਸੀਗਾ। ਕੈਬਨਿਟ ਮੰਤਰੀ ਵੀ ਰਹੇ ਆ ਤੁਸੀਂ, ਸਭ ਕੁਝ ਤੁਹਾਡੇ ਬੇਅਦਬੀ ਹੋਈ, ਚਾਹੇ ਉਹ ਰਾਮ ਰਹੀਮ ਨੂੰ ਲੈ ਕੇ ਮਾਫੀ ਹੋਵੇ, ਕਿਉਂਕਿ ਮਾਫੀ ਮੰਗੀ ਜਾਂਦੀ ਹੈਗੀ, ਇਸ ਚੀਜ਼ ਨੂੰ ਲੈ ਕੇ ਕੈਬਨਿਟ ਦੇ ਵਜ਼ੀਰ ਸੀਗੇ, ਤੁਹਾਨੂੰ ਬਿਲਕੁਲ ਵੀ ਇਸ ਚੀਜ਼ ਦਾ ਦੱਸਿਆ ਨਹੀਂ ਗਿਆ ਸੀ।
ਤੇ ਅਸੀਂ ਵੀ ਬਥੇਰਾ ਕਿਹਾ, ਪਰ ਉਦੋਂ ਕੋਈ ਸੁਣਵਾਈ ਨਹੀਂ ਸੀ। ਉਦੋਂ ਤਾਂ ਇੱਕ ਬੰਦੇ ਦੀ ਸੁਣਵਾਈ ਹੁੰਦੀ ਸੀਗੀ। ਆਪਣੇ ਕਰਕੇ ਗਏ ਸੀ ਕਿ ਜਿਹੜੇ ਸਾਡੇ ਮਨ ਦੇ ਉੱਤੇ ਬੋਝ ਹੈ ਉਹ ਬੋਝ ਲਾਹ ਲਈਏ ਅਸੀਂ।
ਤਾਂ ਮਜੀਠੀਏ ਨੂੰ ਲੈ ਕੇ ਕੀ ਕਹੋਗੇ, ਕਿਉਂਕਿ ਪਹਿਲਾਂ ਵੀ ਇੱਕ ਵਾਰ ਪਟਿਆਲਾ ਜੇਲ੍ਹ 'ਚ ਰਹਿ ਕੇ ਗਿਆ, ਹੁਣ ਦੁਬਾਰਾ ਹੈਗਾ, ਕਿਤੇ ਨਾ ਕਿਤੇ ਲੱਗਦਾ ਸੀਗਾ ਕਿ ਅਕਾਲੀ ਦਲ ਨੂੰ ਡੋਬਣ ਦੇ ਵਿੱਚ ਮਜੀਠੀਏ ਦਾ ਪੂਰਾ ਪੂਰਾ ਹੱਥ ਸੀਗਾ?
ਦੇਖੋ, ਮੈਂ ਇਸ ਗੱਲ ਦੇ ਹੱਕ 'ਚ ਹਾਂ, ਜੇ ਉਹਦਾ ਕਸੂਰ ਹੈ ਤਾਂ ਪੂਰੀ ਸਜ਼ਾ ਮਿਲਣੀ ਚਾਹੀਦੀ ਹੈ, ਜੇ ਨਹੀਂ ਹੈ ਤਾਂ ਹਰਾਸ ਨਹੀਂ ਹੋਣਾ ਚਾਹੀਦਾ, ਜਲੀਲ ਨਹੀਂ ਕਰਨਾ ਚਾਹੀਦਾ ਕਿਸੇ ਨੂੰ। ਫੈਸਲਾ ਜੋ ਕਰਨਾ ਪੱਕੇ ਪੈਰੀਂ ਕਰਨਾ ਚਾਹੀਦਾ।
ਪੰਥਕ ਸਿਆਸਤ ਦੇ ਵਿੱਚ ਜਿੱਥੇ ਲਗਾਤਾਰ ਉਥਲ-ਪੁਥਲ ਮਚੀ ਹੋਈ ਸੀ, ਇਹ ਹੁਣ ਹੋਰ ਵਧੂਗੀ ਜਾਂ ਘਟੂਗੀ, ਕਿਉਂਕਿ ਹੁਣ ਬਹੁਤ ਹੀ ਜਲਦ ਪ੍ਰਧਾਨ ਜਿਹੜਾ ਹੈਗਾ ਉਹ ਬਣਨ ਜਾ ਰਿਹਾ। ਸਾਡੇ ਨਾਲ ਸਾਬਕਾ ਕੈਬਨਿਟ ਮੰਤਰੀ Surjit Singh Rakhra ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਰੱਖੜਾ ਸਾਹਿਬ, ਸਵਾਗਤ ਹੈ ਪਹਿਲਾਂ ਤਾਂ।
ਬਹੁਤ ਧੰਨਵਾਦ ਜੀ, thank you very much ਜੀ।
ਰੱਖੜਾ ਸਾਹਿਬ, ਕਿਵੇਂ ਦੇਖਦੇ ਹੋ ਲਗਾਤਾਰ ਪੰਜ ਮੈਂਬਰੀ ਕਮੇਟੀ, ਉਸ ਤੋਂ ਬਾਅਦ ਭਰਤੀ ਵੀ ਹੋਈ, ਹੁਣ ਪ੍ਰਧਾਨਗੀ ਜਿਹੜੀ ਹੈਗੀ ਆ ਉਹ ਲਗਾਤਾਰ ਬਹੁਤ ਨੇੜੇ ਹੈ, ਕਿਵੇਂ ਦੇਖਦੇ ਹੋ, ਕਿਹਨੂੰ ਪ੍ਰਧਾਨ ਜਿਹੜਾ ਹੈਗਾ ਬਣਾਉਣ ਜਾ ਰਹੇ ਹੋ?
ਦੇਖੋ, ਪਹਿਲਾਂ ਸਾਡੀ ਭਰਤੀ ਸਹੀ ਹੋਈ, ਬਿਲਕੁਲ ਆਧਾਰ ਕਾਰਡ ਦੇ ਨਾਲ ਹੋਈ ਔਰ ਬਹੁਤ ਜ਼ੋਰਾਂ ਸ਼ੋਰਾਂ 'ਤੇ ਹੋਈ। ਹੁਣ ਡੈਲੀਗੇਟ ਬਣ ਰਹੇ ਨੇ, ਉਹ ਤੋਂ ਬਾਅਦ ਦੇ ਵਿੱਚ ਪ੍ਰਧਾਨ ਦੀ ਚੋਣ ਹੋਣੀ ਹੈ ਬਾਕੀ, ਔਰ ਪੂਰੀ ਇਮਾਨਦਾਰੀ ਤੇ ਦਿਆਨਤਦਾਰੀ ਦੇ ਨਾਲ ਹੋਊਗਾ ਔਰ ਬਿਲਕੁਲ ਸਰਬਸੰਮਤੀ ਦੇ ਨਾਲ ਹੋਊਗਾ ਫੈਸਲਾ। ਇਹ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਬਿਲਕੁਲ ਸਰਬਸੰਮਤੀ ਨਾਲ ਹੋਊ, ਕੋਈ ਫਰਕ ਹੈ ਹੀ ਨਹੀਂ, ਕੋਈ ਕਿਸੇ ਦੇ ਵਿੱਚ ਕੋਈ ਤਮੰਨਾ ਨਹੀਂ ਹੈ, ਕੋਈ ਹੋਰ ਨਹੀਂ, ਤੇ ਸਾਰਾ ਕੁਝ ਸਰਬਸੰਮਤੀ ਦੇ ਨਾਲ ਹੋਊਗਾ।
ਸੰਗਤ ਵੱਲੋਂ ਇਹ ਵੀ ਕਿਹਾ ਜਾ ਰਿਹਾ, ਕਹਿੰਦੇ ਕਿ Surjit Singh Rakhra ਦਾ ਨਾਮ ਵੀ ਹੈ, ਇਆਲੀ ਦਾ ਨਾਮ ਵੀ ਹੈ, ਕਿਉਂਕਿ ਲਗਾਤਾਰ ਤੁਹਾਡਾ ਪਰਿਵਾਰ ਹੈ, ਚਾਹੇ ਤੁਸੀਂ ਹੋ, ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਲਗਾਤਾਰ ਰਹੇ ਹੈਗੇ ਹੋ, ਸੇਵਾ ਕੀਤੀ ਹੈਗੀ ਹੈ।
ਦੇਖੋ, ਨਾਂ ਕੋਈ ਵੀ ਆਵੇ ਚਾਹੇ, ਨਵਾਂ ਦਾ ਜੀ ਹੈ ਹੀ ਨਹੀਂ, ਸਾਡੇ 'ਚ ਕੋਈ ਹੈ ਹੀ ਨਹੀਂ। ਸਾਰੇ ਬੰਦੇ ਕਹਿੰਦੇ ਨੇ, ਉਹ ਕਹਿੰਦਾ ਤੂੰ ਬਣ ਜਾ, ਉਹ ਕਹਿੰਦਾ ਤੂੰ ਬਣ ਜਾ, ਤੇ ਇੱਥੇ ਕੋਈ ਡਿਫਰੈਂਸਸ ਹੈ ਹੀ ਨਹੀਂ।
ਤੇ ਜੋ ਸਾਰਿਆਂ ਦੀ ਰਾਏ ਹੋਊਗੀ, ਲੋਕਾਂ ਦੀ ਰਾਏ ਹੋਊਗੀ, ਲੋਕਾਂ ਦੀ ਰਾਏ ਦੇ ਮੁਤਾਬਕ ਅਸੀਂ ਫੈਸਲਾ ਕਰਾਂਗੇ।
ਅੱਛਾ, ਇੱਕ ਪਾਸੇ ਲਗਾਤਾਰ ਦੇਖਿਆ ਜਾਵੇ ਤਾਂ ਸੁਖਬੀਰ ਸਿੰਘ ਬਾਦਲ ਤਾਂ ਹਾਲੇ ਵੀ ਪ੍ਰਧਾਨਗੀ ਜਿਹੜੀ ਹੈ ਉਹ ਨਹੀਂ ਛੱਡ ਰਹੇ।
ਉਹਦਾ ਰੌਲਾ ਹੀ ਪ੍ਰਧਾਨਗੀ ਦਾ ਜੀ, ਹੋਰ ਤਾਂ ਕੋਈ ਰੌਲਾ ਹੀ ਨਹੀਂ। ਜੇ ਪ੍ਰਧਾਨਗੀ ਦਾ ਰੌਲਾ ਨਾ ਹੁੰਦਾ ਫਿਰ ਤਾਂ ਇਹ ਗੱਲ ਨੌਬਤ ਇੱਥੇ ਤੱਕ ਆਉਣੀ ਨਹੀਂ ਸੀ। ਜੋ ਉਹਦੇ ਹਾਲਾਤ ਹੋਏ, ਜੋ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਫੈਸਲੇ ਹੋਏ, ਇਹ ਪ੍ਰਧਾਨਗੀ ਦੇ ਰੌਲੇ ਸੀਗੇ, ਅਦਰਵਾਈਜ਼ ਤਾਂ ਹੋਣਾ ਹੀ ਨਹੀਂ ਸੀਗਾ। ਇਹ ਤਾਂ ਉਹਦੀ ਪ੍ਰਧਾਨਗੀ ਨੇ ਪੰਥ ਨੂੰ, ਲੋਕਾਂ ਨੂੰ, ਹਰ ਬੰਦੇ ਨੂੰ ਤੰਗ ਕੀਤਾ ਹੋਇਆ ਹੈ। ਸ਼੍ਰੀ ਅਕਾਲ ਤਖਤ ਸਾਹਿਬ 'ਤੇ ਜੋ ਫੈਸਲੇ ਉਹਨੇ ਕਰਵਾਏ ਨੇ, ਜੋ ਕੁਝ ਹੋਇਆ ਇਹ ਉਹਦੀ ਬਦੌਲਤ ਹੋਇਆ, ਉਹਦੀ ਪ੍ਰਧਾਨਗੀ ਬਦੌਲਤ ਹੀ ਹੋਇਆ।
ਰੱਖੜਾ ਸਾਹਿਬ, ਇੱਕ ਪਾਸੇ ਅਕਾਲ ਤਖਤ ਤੇ ਜਾ ਕੇ ਨਤਮਸਤਕ ਹੁੰਦੇ ਆ, ਮਾਫੀ ਵੀ ਮੰਗੀ ਜਾਂਦੀ ਹੈ, ਬਾਅਦ ਦੇ ਵਿੱਚ ਸੁਖਬੀਰ ਸਿੰਘ ਬਾਦਲ ਕਿਉਂ ਕਹਿੰਦੇ ਆ ਕਿ ਦਬਾਅ ਦੇ ਵਿੱਚ ਕੀਤਾ ਸਾਰਾ ਕੁਝ?
ਦੇਖੋ, ਆਹੀ ਫਰਕ ਹੈਗਾ। ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ, ਪਰਮਾਤਮਾ ਦਾ, ਗੁਰੂ ਮਹਾਰਾਜ ਦਾ ਤਖਤ, ਜੇ ਉੱਥੇ ਜਾ ਕੇ ਝੂਠ ਬੋਲਦੇ ਹੋ ਤਾਂ ਇਹ ਤੋਂ ਮਾੜੀ ਗੱਲ ਕੀ ਹੋਊਗੀ? ਉੱਥੇ ਕਿਹਾ ਗਿਆ ਵੀ ਜੇ ਤੁਸੀਂ ਉਹਦੇ 'ਚ ਕੀਤਾ ਤਾਂ ਹਾਂ ਕਰ ਦਿਓ, ਨਹੀਂ ਕੀਤਾ ਨਾ ਕਰ ਦਿਓ। ਉਹਦੇ ਨਾ ਕਰ ਦਿੰਦੇ, ਉੱਥੇ ਨਾ ਕਰ ਦਿੰਦੇ, ਪਰ ਉਹ ਕਹਿੰਦੇ ਇੱਥੋਂ ਉੱਥੇ ਅਸੀਂ ਐਵੇਂ ਹੀ ਹਾਂ ਕਰਤੀ ਜੀ। ਜੇ ਤੁਸੀਂ ਰੱਬ ਦੇ ਘਰ ਦੇ ਵਿੱਚ ਜਾ ਕੇ ਵੀ ਝੂਠ ਬੋਲਦੇ ਹੋ ਤਾਂ ਇਹ ਤੋਂ ਮਾੜੀ ਗੱਲ ਕੀ ਹੋਊਗੀ?
ਅੱਛਾ, ਚੋੜੇ ਨੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਗੋਲੀ ਚਲਾਈ, ਉਸ ਤੋਂ ਬਾਅਦ ਪੰਥ ਤੋਂ ਛੇਕਣ ਦੀ ਗੱਲ ਕਹੀ ਗਈ, ਫਿਰ ਫੈਸਲਾ ਵਾਪਸ ਲੈ ਲਿੱਤਾ ਗਿਆ। ਇਸ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ, ਕਿਉਂਕਿ ਲਗਾਤਾਰ ਸਵਾਲ ਜਿਹੜੇ ਬਹੁਤ ਖੜੇ ਹੋਏ ਸੀਗੇ?
ਦੇਖੋ, ਨਾ ਤਾਂ ਮੈਂ ਗੋਲੀ ਚਲਾਉਣ ਦੇ ਬਹੁਤ ਹੱਕ 'ਚ ਹਾਂ ਤੇ ਨਾ ਹੀ ਮੈਂ ਪੰਥ ਦੇ ਸੇਕਣ ਦੇ ਹੱਕ 'ਚ। ਇਹ ਨਹੀਂ ਫੈਸਲੇ ਕਰਨੇ ਚਾਹੀਦੇ, ਜੋ ਫੈਸਲੇ ਹੋਏ ਫਿਰ ਵਾਪਸ ਲਏ ਨਹੀਂ ਹੋਣੇ ਚਾਹੀਦੇ ਸੀ। ਨਾ ਗੋਲੀ ਚੱਲਣੀ ਚਾਹੀਦੀ ਸੀ, ਨਾ ਪੰਥ ਸੇਕਣਾ ਚਾਹੀਦਾ ਸੀ।
ਰੱਖੜਾ ਸਾਹਿਬ, 2015 ਤੋਂ ਬਾਅਦ ਹੀ ਅਕਾਲੀ ਦਲ ਜਿਹੜਾ ਹੈਗਾ ਉਹ ਡਾਊਨਫਾਲ ਤੇ ਜਾਣ ਲੱਗਿਆ ਸੀਗਾ। ਕੈਬਨਿਟ ਮੰਤਰੀ ਵੀ ਰਹੇ ਆ ਤੁਸੀਂ, ਸਭ ਕੁਝ ਤੁਹਾਡੇ ਬੇਅਦਬੀ ਹੋਈ, ਚਾਹੇ ਉਹ ਰਾਮ ਰਹੀਮ ਨੂੰ ਲੈ ਕੇ ਮਾਫੀ ਹੋਵੇ, ਕਿਉਂਕਿ ਮਾਫੀ ਮੰਗੀ ਜਾਂਦੀ ਹੈਗੀ, ਇਸ ਚੀਜ਼ ਨੂੰ ਲੈ ਕੇ ਕੈਬਨਿਟ ਦੇ ਵਜ਼ੀਰ ਸੀਗੇ, ਤੁਹਾਨੂੰ ਬਿਲਕੁਲ ਵੀ ਇਸ ਚੀਜ਼ ਦਾ ਦੱਸਿਆ ਨਹੀਂ ਗਿਆ ਸੀਗਾ ਕੋਈ ਗੱਲ?
ਕਦੇ ਸੋਚਿਆ ਵੀ ਹੈ ਨਹੀਂ ਸੀ ਕਿ ਵੀ ਇਹ ਫੈਸਲੇ ਐਂ ਵੀ ਹੋ ਸਕਦੇ ਨੇ। ਜਦੋਂ ਅਖਬਾਰਾਂ ਦੇ ਵਿੱਚ ਆਇਆ, ਲੋਕਾਂ ਨੇ ਕਿਹਾ ਸਾਨੂੰ ਕਿ ਤੁਹਾਡਾ ਭੱਠਾ ਬੈਠ ਗਿਆ, ਤੁਸੀਂ ਬਹੁਤ ਮਾੜਾ ਕੰਮ ਕੀਤਾ, ਤੇ ਅਸੀਂ ਵੀ ਬਥੇਰਾ ਕਿਹਾ, ਪਰ ਉਦੋਂ ਕੋਈ ਸੁਣਵਾਈ ਨਹੀਂ ਸੀ। ਉਦੋਂ ਤਾਂ ਇੱਕ ਬੰਦੇ ਸੁਣਵਾਈ ਹੁੰਦੀ ਸੀਗੀ। ਤੇ ਜੋ ਹਾਲਾਤ ਹੋਏ ਫਿਰ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਸੈਂਕੜੇ ਵਾਰੀ ਬੈਠ ਕੇ ਗੱਲ ਹੋਈ ਕਿ ਸੁਖਬੀਰ ਤੂੰ ਛੱਡ ਦੇ ਜਾਂ ਨਹੀਂ ਛੱਡਣਾ ਹੈ, ਜੋ ਵਿਧੀ ਵਿਧਾਨ ਕਹਿੰਦਾ ਹੈ ਉਹਦੇ ਮੁਤਾਬਕ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਜਾ ਕੇ ਆਪਾਂ ਨਤਮਸਤਕ ਹੋਈਏ, ਉੱਥੇ ਜਾ ਕੇ ਮਾਫੀ ਮੰਗ ਲਈਏ, ਜੋ ਵੀ ਸਜ਼ਾ ਲਾਉਣਗੇ ਉਹ ਆਪਾਂ ਕਬੂਲ ਕਰ ਲਈਏ, ਮੰਨ ਲਈਏ।
ਪਰ ਤੁਹਾਡੀ ਤਾਂ ਨੇੜਤਾ ਹੀ ਬਹੁਤ ਸੀਗੀ, ਚਾਹੇ ਵੱਡੇ ਬਾਦਲ ਸਾਹਿਬ ਦੀ ਗੱਲ ਕੀਤੀ ਜਾਵੇ, ਸਿਆਸਤ ਦੇ ਵਿੱਚ ਲਿਆਉਣ ਵਾਲੇ ਹੀ ਤੁਹਾਨੂੰ ਵੱਡੇ ਬਾਦਲ ਸਾਹਿਬ ਸੀਗੇ, ਪਰ ਤੁਹਾਨੂੰ ਲੱਗਦਾ ਨਹੀਂ ਕਿਤੇ ਉਹਨਾਂ ਦੇ ਨਾਲ ਵੀ ਗੱਲਬਾਤ ਜਦੋਂ ਹੁੰਦੀ ਹੋਏਗੀ ਕਿ ਆਪਾਂ ਇਹ ਰਾਮ ਰਹੀਮ ਨੂੰ ਮਾਫੀ ਦਿੱਤੀ ਹੈਗੀ ਹੈ ਜਾਂ ਹੋਰ ਬੇਅਦਬੀ ਦੇ ਜਿਹੜੇ ਮਾਮਲੇ ਹੋ ਰਹੇ, ਇਸ ਚੀਜ਼ ਨੂੰ ਲੈ ਕੇ ਕਦੀ ਸੈਪਰੇਟ ਜ਼ਰੂਰ ਸੁਖਬੀਰ ਸਿੰਘ ਬਾਦਲ ਤੋਂ ਜ਼ਿਕਰ ਕਰ ਰਹੇ ਹੋ ਕਿ ਫੈਸਲੇ ਉਹ ਲੈਂਦੇ ਸੀਗੇ, ਵੱਡੇ ਬਾਦਲ ਸਾਹਿਬ ਦੇ ਨਾਲ ਵਤੀਰਾ ਬਹੁਤ ਅੱਛਾ ਸੀ ਤੁਹਾਡਾ, ਕਿਉਂ?
ਦੇਖੋ, ਲਗਾਓ ਤਾਂ ਮੇਰਾ ਸੁਖਬੀਰ ਨਾਲ ਵੀ ਬਹੁਤ ਵਧੀਆ ਸੀ, ਵੱਡੇ ਬਾਦਲ ਸਾਹਿਬ ਨਾਲ ਵੀ ਬਹੁਤ ਵਧੀਆ ਸੀ, ਪਰ ਉਦੋਂ ਵੱਡੇ ਬਾਦਲ ਸਾਹਿਬ ਵੀ ਥੋੜ੍ਹੇ ਜਿਹੇ ਉਸ ਗੱਲ 'ਚ ਪੈ ਕੇ ਸਾਨੂੰ ਬੁਲਾਇਆ ਸੀ ਉਹਨਾਂ ਨੇ ਇਸ ਹੋਟਲ ਦੇ ਵਿੱਚ ਸਾਨੂੰ ਜਿਹੜੇ ਅਸੀਂ 10-12 ਬੰਦੇ ਸੀਗੇ, ਜਿਹੜੇ ਕੋਰ ਕਮੇਟੀ ਦੇ ਮੈਂਬਰ ਸੀਗੇ, ਮੰਤਰੀ ਸੀ, ਉਹਨਾਂ ਬੁਲਾਇਆ ਸੀ, ਪੁੱਛਿਆ ਸੀ। ਸਾਰਿਆਂ ਨੇ ਕਿਹਾ ਕਿ ਜੀ ਤੁਹਾਨੂੰ ਟੈਂਪਰੇਰੀ ਛੱਡ ਦੇਣਾ ਚਾਹੀਦਾ ਹੈ, ਸਾਲ ਖਾਤਰ ਛੱਡ ਦਿਓ, 6 ਮਹੀਨੇ ਖਾਤਰ ਛੱਡ ਦਿਓ, ਇੱਕ ਬੰਦੇ ਨੂੰ ਬਣਾ ਦਿਓ, ਪੰਜ ਬੰਦੇ ਨੂੰ ਬਣਾ ਦਿਓ, ਜੋ ਮਰਜ਼ੀ ਕਰ ਲਓ। ਇੱਕ ਗਰੇਵਾਲ ਸੀ ਜਿਹੜਾ ਕਹਿੰਦਾ ਸੀ ਨਹੀਂ ਜੀ, ਇਹ ਤਾਂ ਹੋ ਨਹੀਂ ਸਕਣਾ। ਬਾਕੀ ਸਾਰੇ ਬੰਦਿਆਂ ਨੇ ਕਿਹਾ, ਮਲੂਕਾ ਸਾਹਿਬ ਉਹਨਾਂ ਦੇ ਨਾਲ, ਉਹਨਾਂ ਨੂੰ ਪੁੱਛ ਲਿਓ, ਸ਼ਰਨਜੀਤ ਢਿੱਲੋਂ ਉਹਨਾਂ ਦੇ ਨਾਲ ਹੈ, ਭੁੰਦੜ ਸਾਹਿਬ ਉਹਨਾਂ ਦੇ ਨਾਲ ਨੇ, ਧਾਮੀ ਸਾਹਿਬ ਉਹਨਾਂ ਦੇ ਨਾਲ ਨੇ, ਉਹਨਾਂ ਨੂੰ ਪੁੱਛ ਲਿਓ ਵੀ ਇਹ ਗੱਲ ਹੋਈ ਜਾਂ ਨਹੀਂ ਹੋਈ। ਪਰ ਉਹ ਕਹਿੰਦੇ ਨਹੀਂ, ਜੇ ਮੈਂ ਛੱਡ ਕੇ ਜਾਊਂਗਾ ਪੱਕਾ ਹੀ ਵਗ ਜਾਊਂਗਾ, ਮੈਂ ਨਹੀਂ ਆਉਂਦਾ, ਫਿਰ ਮੈਂ ਤਾਂ ਪਾਰਟੀ ਨਹੀਂ ਰਹਿਣਾ ਹੈ। ਸੋ ਫਿਰ ਸਾਡੇ ਕੋਲ ਕੋਈ ਰਾਹ ਵੀ ਨਹੀਂ ਸੀ ਕੋਈ। ਇਹ ਜਿਹੜਾ ਅਸੀਂ ਫੈਸਲਾ ਲਿਆ, ਇਹ ਕੋਈ ਸੌਖਾ ਥੋੜ੍ਹਾ ਫੈਸਲਾ ਲਿਆ। ਅਸੀਂ ਤਾਂ ਆਪਣੇ ਕਰਕੇ ਗਏ ਸੀ ਕਿ ਜਿਹੜੇ ਸਾਡੇ ਮਨ ਦੇ ਉੱਤੇ ਬੋਝ ਹੈ ਉਹ ਬੋਝ ਲਾਹ ਲਈਏ ਅਸੀਂ, ਕਿਉਂਕਿ ਇਹ ਜਿੰਨੇ ਗੁਨਾਹ ਹੋਏ ਸਾਡੀ ਸਰਕਾਰ 'ਚ ਹੋਏ, ਅਸੀਂ ਪਾਰਟ ਸੀ ਉਹਦਾ, ਤੇ ਜਾ ਕੇ ਅਸੀਂ ਚੁੱਪ ਰਹਿਣ ਦਾ, ਕਿਉਂਕਿ ਉਹ ਬੋਲੇ ਨਹੀਂ ਅਸੀਂ, ਇਹ ਚੁੱਪ ਰਹਿਣ ਦਾ ਅਸੀਂ ਮਾਫੀ ਮੰਗ ਕੇ ਆਏ ਹਾਂ ਉੱਥੇ। ਤੇ ਉਹਨਾਂ ਨੇ
ਰੱਖੜਾ ਸਾਹਿਬ, ਜਿਸ ਤਰੀਕੇ ਦੇ ਨਾਲ ਦੇਖਿਆ ਜਾਵੇ, ਜਦੋਂ ਕੈਬਨਿਟ ਦੇ ਵਿੱਚ ਸੀਗੇ ਤੁਸੀਂ, ਅਕਾਲੀ ਦਲ ਚੱਲ ਰਹੀ ਸੀਗੀ, ਉਦੋਂ ਕਿਉਂ ਨਹੀਂ ਤੁਸੀਂ ਕੋਈ ਕਰੜਾ ਫੈਸਲਾ ਲਿੱਤਾ ਹੈਗਾ? ਲੋਕ ਇਸ ਚੀਜ਼ ਨੂੰ ਦੇਖਦੇ, ਕਹਿੰਦੇ ਕਿ ਹੁਣ ਤਾਂ ਰਹੀ ਨਹੀਂ ਪਾਰਟੀ ਦੇ ਕੋਈ ਵਜੂਦ ਨਹੀਂ ਰਹੇਗਾ, ਤਾਂ ਹੁਣ ਸਾਰੇ ਬੋਲ ਰਹੇ ਹੈਗੇ ਇਸ ਚੀਜ਼ ਨੂੰ ਲੈ ਕੇ ਕਿ Surjit Singh Rakhra ਜਦੋਂ ਕੈਬਨਿਟ ਦੇ ਵਿੱਚ ਸੀਗੇ ਕਿ ਉਦੋਂ ਕਿਉਂ ਨਹੀਂ ਇਹੋ ਜਿਹਾ ਕੋਈ ਤਕੜਾ ਫੈਸਲਾ ਲਿੱਤਾ ਗਿਆ?
ਦੇਖੋ, ਪਾਰਟੀ ਛੱਡਣੀ ਹੋਵੇ, ਕੋਈ ਫੈਸਲਾ ਕਰਨਾ ਹੋਵੇ, ਇੰਨਾ ਸੌਖਾ ਨਹੀਂ ਹੁੰਦਾ ਹੈ। ਕਹਿਣ ਨੂੰ ਹੁੰਦਾ ਹੈ ਕਿ ਬਹੁਤ ਸੌਖਾ ਹੈ। ਇਹ ਤਕਰੀਬਨ 3-4 ਸਾਲ ਲੱਗੇ ਸਾਨੂੰ ਇਕੱਲੇ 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 ਨੂੰ ਬੈਠ ਕੇ ਸਲਾਹਾਂ ਕਰਦੇ ਰਹੇ, ਉਹਨੂੰ ਕਹਿੰਦੇ ਰਹੇ ਕਿ ਵੀ ਨਹੀਂ ਸੁਖਬੀਰ, ਆਹ ਗੱਲ ਨਹੀਂ, ਆਹ ਗੱਲ ਨਹੀਂ, ਐਂ ਕਰ ਲਈਏ, ਐਂ ਕਰ ਲਈਏ। ਪਰ ਉਦੋਂ ਲੀਡਰਸ਼ਿਪ ਦਾ ਫਰਕ ਐਡਾ ਵੱਡਾ ਹੋ ਗਿਆ ਸੀਗਾ, ਉੱਪਰਲੀ ਲੀਡਰਸ਼ਿਪ ਦਾ ਤੇ ਹੇਠਲੇ ਬੰਦੇ ਦਾ ਕੋਈ ਹਿੰਮਤ ਨਹੀਂ ਸੀ ਕਰਦਾ। ਸੋ ਇਹ ਜਿਹੜਾ ਹੁਣ ਵੀ ਫੈਸਲਾ ਲਿਆ, ਇਹ ਕੋਈ ਸੌਖਾ ਥੋੜ੍ਹਾ ਲਿਆ, ਬਹੁਤ ਔਖੇ ਹੋ ਕੇ ਲਿਆ ਸੀ ਫੈਸਲਾ ਕਿ ਵੀ ਨਹੀਂ ਹੁਣ ਤਾਂ ਸਿਰ ਦੇ ਉੱਪਰ ਦੀ ਪਾਣੀ ਲੰਘ ਗਿਆ, ਤੇ ਹੁਣ ਤਾਂ ਇਹ ਤੋਂ ਬਾਅਦ ਕੋਈ ਕਾਰਨ ਹੈ ਹੀ ਨਹੀਂ ਕਿ ਨਾ ਕਰੀਏ।
ਕਹਿੰਦੇ ਕਿ ਜਿਸ ਤਰੀਕੇ ਦੇ ਨਾਲ ਮੀਟਿੰਗ ਜ਼ਰੂਰ ਰੱਖਦਾ ਸੀ ਸੁਖਬੀਰ ਸਿੰਘ ਬਾਦਲ, ਤਾਂ 5-5 4-4 ਘੰਟੇ ਬੈਠੇ ਰਹਿੰਦੇ ਸੀ ਅਕਾਲੀ ਦਲ ਦੇ, ਚਾਹੇ ਉਹ ਕੈਬਨਿਟ ਮੰਤਰੀ ਹੋਣ, ਐਮਐਲਏ ਹੋਣ, ਪਰ ਆ ਕੇ ਇੱਕ ਫੈਸਲਾ ਇਸ ਤਰ੍ਹਾਂ ਸੁਣਾ ਦਿੱਤਾ ਜਾਂਦਾ ਸੀ ਜਿਹੜਾ ਸਾਰਿਆਂ ਨੂੰ ਮੰਨਣਾ ਪੈਂਦਾ ਸੀ।
ਦੇਖੋ, ਇਹਦੇ ਸ਼ੁਰੂ ਤੋਂ ਹੀ ਗੱਲ ਚੱਲਦੀ ਸੀਗੀ। ਪਹਿਲਾਂ ਸਾਡੀ ਇੱਕ ਵਾਰ ਕੋਰ ਕਮੇਟੀ 'ਚ ਮੀਟਿੰਗ ਹੋਈ ਵੀ ਸੁਖਬੀਰ ਨੂੰ ਛੱਡ ਦੇਣਾ ਚਾਹੀਦਾ। ਫਿਰ ਵੱਡੇ ਬਾਦਲ ਸਾਹਿਬ ਕਹਿੰਦੇ ਵੀ ਚਾਹ ਤੁਸੀਂ ਪੱਕੇ ਲੱਗ ਜਾਓ ਜਾਂ ਤੁਸੀਂ ਉਹ ਕਰ ਲਓ। ਫਿਰ ਸਾਰੇ ਜਣੇ ਚੁੱਪ ਕਰ ਗਏ। ਸੋ ਕੋਸ਼ਿਸ਼ਾਂ ਬਹੁਤ ਵਾਰੀ ਹੋਈਆਂ, ਕੋਰ ਕਮੇਟੀ 'ਚ ਵੀ ਹੋਈਆਂ, ਵਰਕਿੰਗ ਕਮੇਟੀ 'ਚ ਵੀ ਹੋਈਆਂ। ਬਹੁਤ ਵਾਰੀ ਇਹ ਕਿਹਾ ਗਿਆ, ਜਦੋਂ ਅਸੀਂ 17 ਦੀ ਇਲੈਕਸ਼ਨ ਹਾਰੀ, 17 ਤੋਂ ਬਾਅਦ 19 ਦੀ ਹਾਰੀ, 22 ਦੀ ਹਾਰੀ, 24 ਦੀ ਹਾਰੀ, ਇੱਕ ਵਾਰ ਥੋੜ੍ਹਾ ਹੋਇਆ, ਬਹੁਤ ਵਾਰੀ ਹੋਇਆ। ਪਰ ਮੈਂ ਨਾ ਮੰਨਣ ਵਾਲੀ ਗੱਲ ਵੀ ਮੈਂ ਨਹੀਂ, ਜੇ ਮੈਂ ਆ ਤਾਂ ਸਾਰਾ ਕੁਛ ਹੈ, ਮੈਂ ਨਹੀਂ ਆ ਤਾਂ ਕੁਛ ਵੀ ਹੈ ਨਹੀਂ।
ਜਿਸ ਤਰੀਕੇ ਦੇ ਨਾਲ ਦੇਖਿਆ ਜਾਵੇ, ਜਸਵੰਤ ਸਿੰਘ ਖਾਲੜਾ ਨੂੰ ਲਗਾਤਾਰ ਕੋਈ ਇਸ ਤਰ੍ਹਾਂ ਬੰਦਾ ਨਾ ਹੋਵੇ ਜਿਹੜਾ ਨਾ ਜਾਣਦਾ ਹੋਵੇ, ਉਹਦੀ ਧਰਮ ਪਤਨੀ ਵੋਟਾਂ 'ਚ ਖੜ੍ਹਦੀ ਹੈ, ਅਕਾਲੀ ਦਲ ਦਾ ਖੜਾਣਾ, ਤੁਹਾਨੂੰ ਕਿਤੇ ਨਾ ਕਿਤੇ ਲੱਗਦਾ ਸੀ ਤੁਹਾਨੂੰ ਵੀ ਉਹਦੀ ਸਪੋਰਟ ਜਿਹੜੀ ਆ ਉਹ ਕਰਨੀ ਚਾਹੀਦੀ, ਹੱਕ 'ਚ ਖੜ੍ਹਨਾ ਚਾਹੀਦਾ ਸੀ?
ਉਹਦੇ ਬਾਰੇ ਵੀ ਬਹੁਤ ਕਿਹਾ, ਅੰਮ੍ਰਿਤਪਾਲ ਬਾਰੇ ਵੀ ਬਹੁਤ ਕਿਹਾ ਕਿ ਆਪਾਂ ਨੂੰ ਨਹੀਂ ਇਲੈਕਸ਼ਨ ਲੜਨੀ ਚਾਹੀਦੀ, ਇੱਥੇ ਬੁੜੀ ਕਾਨਫਰੰਸ ਦੇ ਵਿੱਚ ਕਿਹਾ। ਪਰ ਉਹ ਕਹਿੰਦਾ ਸੀ ਨਹੀਂ ਜੀ, ਜੋ ਮੈਂ ਕਹਿੰਦਾ ਉਹੀ ਠੀਕ ਹੈ, ਫਿਰ ਵਲਟੋਹਾ ਕਾਗਜ਼ ਵਾਪਸ ਲੈ ਲੂਗਾ। ਦੇਖੋ, ਉਹਨਾਂ ਦਾ ਸਕਾ ਜੀਜਾ ਸੀ ਆਦੇਸ਼ ਪ੍ਰਤਾਪ, ਉਹਨੂੰ ਪਾਰਟੀ 'ਚੋਂ ਕੱਢਤਾ, ਉਹਦੇ ਪਿੱਛੇ ਵੋਟਾਂ ਕਿੰਨੀਆਂ ਪਈਆਂ ਨੇ ਉੱਥੇ ਇਹ ਵੀ ਦੇਖ ਲਓ। ਅੰਮ੍ਰਿਤਪਾਲ 2 ਲੱਖ ਵੋਟ 'ਤੇ ਜਿੱਤਿਆ। ਅਸੀਂ ਤਾਂ ਇਹੀ ਕਹਿੰਦੇ ਸੀ ਵੀ ਉਹਦੇ ਮੁਕਾਬਲੇ 'ਚ ਬੰਦਾ ਨਾ ਖੜ੍ਹਾ ਕਰੀਏ, ਖਾਲੜਾ ਦੇ ਮੁਕਾਬਲੇ 'ਚ ਬੰਦਾ ਨਾ ਖੜ੍ਹਾ ਕਰੀਏ। ਜਿਹੜੇ ਬੰਦੇ ਪੰਥਕ ਨੇ, ਪੰਥ ਦੀ ਗੱਲ ਕਰਦੇ ਨੇ, ਘੱਟੋ ਘੱਟ ਆਪਣੀ ਪੰਥਕ ਪਾਰਟੀ ਹੈ, ਉਹਨਾਂ ਕੁ ਤਾਂ ਆਪਾਂ ਨੂੰ ਕਰ ਹੀ ਲੈਣਾ ਚਾਹੀਦਾ। ਪਰ ਨਹੀਂ,
ਅਕਾਲ ਤਖਤ ਦੇ ਵੱਲੋਂ ਲਗਾਤਾਰ ਜਿਸ ਤਰੀਕੇ ਦੇ ਨਾਲ ਕਿਹਾ ਗਿਆ ਕਿ ਜਿਹੜੀ ਪੰਜ ਮੈਂਬਰੀ ਕਮੇਟੀ ਹੋਏਗੀ ਉਹਦੀ ਹੀ ਭਰਤੀ ਮੰਨੀ ਜਾਏਗੀ, ਪਰ ਲਗਾਤਾਰ ਭਰਤੀ ਦੇ ਚਾਹੇ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਵੀ ਕੀਤੀ, ਇਸ ਚੀਜ਼ ਨੂੰ ਲੈ ਕੇ ਕੋਈ ਆਉਣ ਵਾਲੇ ਸਮੇਂ 'ਚ ਲੱਗਦਾ ਕਿ ਅਕਾਲ ਤਖਤ ਸਾਹਿਬ ਦੇ ਵੱਲੋਂ ਕੋਈ ਵੱਡਾ ਜਿਹੜਾ ਜਿਸ ਤਰੀਕੇ ਨਾਲ ਪ੍ਰਧਾਨਗੀ ਹੈ ਕੋਈ ਨਵਾਂ ਐਕਸ਼ਨ ਲਿੱਤਾ ਜਾ ਸਕਦਾ?
ਦੇਖੋ, ਉਹਨਾਂ ਖਾਤਰ ਅਕਾਲ ਤਖਤ ਸਾਹਿਬ, ਉਹਨਾਂ ਦੇ ਜਥੇਦਾਰ ਸਾਹਿਬ ਕੋਈ ਹੈ ਹੀ ਨਹੀਂ, ਮਾਨ ਮਰਿਆਦਾ ਹੀ ਹੈ। ਜੇ ਉਹ ਫੈਸਲਾ ਹੋ ਗਿਆ, ਹਾਲਾਂਕਿ ਫੈਸਲਾ ਉਹਨਾਂ ਦੇ ਹੱਕ 'ਚ ਸੀ, ਬਹੁਤਾ ਖਿਲਾਫ ਨਹੀਂ ਸੀ ਜੇ ਫੈਸਲੇ ਮੰਨ ਲੈਂਦੇ ਉਹ। ਔਰ ਦੁਨੀਆ ਦੇ ਵਿੱਚ ਇੱਕ ਮੈਸੇਜ ਗਿਆ ਸੀ ਕਿ ਇੱਕ ਸਿੱਖਾਂ ਕੋਲ ਉਹ ਤਖਤ ਹੈ ਜਿੱਥੇ ਵੱਡੇ ਤੋਂ ਵੱਡਾ ਬੰਦਾ ਵੀ ਆ ਕੇ ਨਤਮਸਤਕ ਹੁੰਦਾ, ਨੀਵਾਂ ਹੁੰਦਾ, ਜੋ ਫੈਸਲਾ ਸੁਣਾਇਆ ਜਾਂਦਾ ਉਹਨੂੰ ਮੰਨਦਾ। ਉਹ ਵੀ ਗੱਲ ਫਿਰ ਉਹ ਜਥੇਦਾਰੀ ਹਟਾ ਤੇ ਹੁਣ ਨਵੇਂ ਜਥੇਦਾਰ ਲਾਤੇ। ਤੇ ਸੋ ਇਹ ਤਾਂ ਆਪ ਜਥੇਦਾਰਾਂ ਨੂੰ ਵੀ ਕਹਿੰਦੇ ਜੋ ਅਸੀਂ ਕਹਿੰਦੇ ਉਹ ਕਰੋ।
ਪਰ ਕਿਉਂਕਿ ਉਹ ਤਾਂ ਪੁਰਾਣੇ ਜਥੇਦਾਰ ਨੇ ਇਹ ਗੱਲ ਕਹੀ ਸੀ ਨਾ ਕਿ ਜੋ ਵੀ ਹੋਏਗਾ ਉਹ ਪੰਜ ਮੈਂਬਰੀ ਕਮੇਟੀ ਦੀ ਭਰਤੀ ਮੰਨੀ ਜਾਏਗੀ, ਪਰ ਹੁਣ ਨਵੇਂ ਜਥੇਦਾਰ ਲੱਗਦਾ ਇਸ ਚੀਜ਼ ਨੂੰ ਆਪਸ ਦੇ ਵਿੱਚ ਤਾਲਮੇਲ ਰਹੂਗਾ ਪੁਰਾਣੇ ਔਰ ਨਵਿਆਂ ਦਾ?
ਦੇਖੋ, ਮੈਨੂੰ ਤਾਂ ਲੱਗਦਾ ਨਹੀਂ ਕੋਈ ਇੰਟਰਫੇਅਰ ਕਰਨਗੇ ਹੁਣ ਨਵੇਂ ਆਏ ਜਿਹੜੇ, ਉਹ ਕੋਈ ਇਹੋ ਜਿਹਾ ਇੰਟਰਫੇਅਰ ਨਹੀਂ ਕਰਨਗੇ, ਕਿਉਂਕਿ ਇੱਕ ਫੈਸਲਾ ਪੰਜ ਮੈਂਬਰ ਸਾਹਿਬਾਨ ਨੇ ਕੀਤਾ ਹੋਇਆ, 5000 ਸਾਹਿਬ ਨੇ ਕੀਤਾ ਹੋਇਆ, ਤੋ ਉਹ ਤੋਂ ਉੱਥੇ ਕੋਈ ਮੇਰੇ ਖਿਆਲ ਕਿੰਤੂ ਪਰੰਤੂ ਨਹੀਂ ਹੋ ਸਕਦਾ ਜੀ।
ਪ੍ਰਧਾਨਗੀ ਨੂੰ ਲੈ ਕੇ ਹੁਣ ਚੋਣ ਜਿਹੜੀ ਹੈ ਕਿੰਨੇ ਕੁ ਚਿਰ ਚ ਰੱਖੜਾ ਸਾਹਿਬ ਜਿਹੜੀ ਹੈ ਤਿਆਰੀ ਹੋਈ ਹੋਈ ਹੈ?
11 ਤਰੀਕ ਨੂੰ ਡੇਟ ਰੱਖ ਲਈ ਅਸੀਂ, 11 ਤਰੀਕ ਨੂੰ ਫੈਸਲਾ ਕਰਾਂਗੇ, 11 ਅਗਸਤ ਨੂੰ।
ਕਿੰਨਾ ਕੀ ਲੱਗਦਾ ਹੈ ਕਿ ਕਿਹੜਾ ਪ੍ਰਧਾਨ ਜਿਹੜਾ ਬਣ ਸਕਦਾ, ਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਮੀਟਿੰਗਾਂ ਵੀ ਹੋਈ ਆ, ਬਹੁਤ ਭਰਤੀ ਜਿਹੜੀ ਹੈ ਅਸੀਂ ਦੇਖਿਆ ਬਹੁਤ ਲੋਕ ਜਿਹੜੇ ਆਧਾਰ ਕਾਰਡ ਖੁਦ ਆਪ ਲੈ ਕੇ ਆਫਿਸ ਤੁਹਾਡੇ ਆਉਣ, ਚਾਹੇ ਕਾਫੀ ਪਹਿਲੇ ਵੀ ਬੂਥਾਂ ਤੋਂ ਹੋਇਆ, ਪਰ ਕਿਸ ਚੀਜ਼ ਨੂੰ ਲੈ ਕੇ ਪ੍ਰਧਾਨਗੀ ਦੀ ਕਿੱਥੇ ਨੇੜਤਾ ਲੱਗ ਰਹੀ ਹੈ?
ਦੇਖੋ, ਜੋ ਵੀ ਕਿਹਾ ਵੀ ਪ੍ਰਧਾਨ ਕੋਈ ਵੀ ਬਣੇ, ਪਰ ਸਰਬਸੰਮਤੀ ਨਾਲ ਬਣੂਗਾ, ਇਕੱਠੇ ਬੈਠ ਕੇ ਫੈਸਲਾ ਕਰਾਂਗੇ। ਔਰ ਗੁਰੂ ਨੇ ਕਿਰਪਾ ਕੀਤੀ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ, ਇਹ ਜੋ ਫੈਸਲਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਇਆ ਉਹ 'ਤੇ ਲੋਕਾਂ ਨੇ ਫੁੱਲ ਚੜਾਉਣੇ ਨੇ।
ਰੱਖੜਾ ਸਾਹਿਬ, ਮਜੀਠੀਏ ਨੂੰ ਲੈ ਕੇ ਕੀ ਕਹੋਗੇ, ਕਿਉਂਕਿ ਪਹਿਲਾਂ ਵੀ ਇੱਕ ਵਾਰ ਪਟਿਆਲਾ ਜੇਲ੍ਹ 'ਚ ਰਹਿ ਕੇ ਗਿਆ, ਹੁਣ ਦੁਬਾਰਾ ਹੈਗਾ, ਕਿਤੇ ਨਾ ਕਿਤੇ ਲੱਗਦਾ ਸੀਗਾ ਕਿ ਅਕਾਲੀ ਦਲ ਨੂੰ ਡੋਬਣ ਦੇ ਵਿੱਚ ਮਜੀਠੀਏ ਦਾ ਪੂਰਾ ਪੂਰਾ ਹੱਥ ਸੀਗਾ?
ਦੇਖੋ, ਮੈਂ ਇਸ ਗੱਲ ਦੇ ਹੱਕ 'ਚ ਹਾਂ, ਜੇ ਉਹਦਾ ਕਸੂਰ ਹੈ ਤਾਂ ਪੂਰੀ ਸਜ਼ਾ ਮਿਲਣੀ ਚਾਹੀਦੀ ਹੈ, ਜੇ ਨਹੀਂ ਹੈ ਤਾਂ ਹਰਾਸ ਨਹੀਂ ਹੋਣਾ ਚਾਹੀਦਾ, ਜਲੀਲ ਨਹੀਂ ਕਰਨਾ ਚਾਹੀਦਾ ਕਿਸੇ ਨੂੰ। ਫੈਸਲਾ ਜੋ ਕਰਨਾ ਪੱਕੇ ਪੈਰੀਂ ਕਰਨਾ ਚਾਹੀਦਾ, ਕਿਸੇ ਨੂੰ ਆਪਾਂ ਐਵੇਂ ਜਲੀਲ ਕਰੀਏ ਉਹ ਵੀ ਮਾੜੀ ਗੱਲ ਹੈ। ਜੇ ਕੋਈ ਉਹਦਾ ਹੈਗਾ ਤਾਂ ਵੀ ਛੱਡਣਾ ਨਹੀਂ ਚਾਹੀਦਾ।
ਤੁਹਾਨੂੰ ਲੱਗਦਾ ਕਿਸ ਤਰੀਕੇ ਦੇ ਨਾਲ ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਉਹਦੇ ਹੱਕ 'ਚ ਬੋਲ ਰਹੇ ਨੇ ਜਾਂ ਦੂਸਰੇ ਪਾਸੇ, ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਰਿਕਵਰੀ ਜਿਹੜੀ ਹੈ ਕੋਈ ਨਹੀਂ ਹੁੰਦੀ?
ਦੇਖੋ, ਅਸੀਂ ਕੋਈ ਇਨਵੈਸਟੀਗੇਸ਼ਨ ਏਜੰਸੀ ਤਾਂ ਹੈ ਹੀ ਨਹੀਂ, ਉਹ ਤਾਂ ਏਜੰਸੀ ਨੇ ਦੱਸਣਾ ਹੈ ਕਿ ਵੀ ਉਹਨੇ ਕਰਿਆ ਜਾਂ ਨਹੀਂ ਕਰਿਆ। ਮੈਂ ਕਹਿੰਦਾ ਏਜੰਸੀਆਂ ਵੀ ਹੁਣ ਪਤਾ ਨਹੀਂ ਕੀ ਗੱਲ ਹੈ, ਪਹਿਲਾਂ ਪਰਚੇ ਪਾਉਂਦੀਆਂ ਨੇ, ਕਰਦੀਆਂ ਨੇ, ਫਿਰ ਪਿੱਛੇ ਹਟ ਜਾਂਦੀਆਂ ਨੇ। ਇਹ ਮਾੜੀ ਗੱਲ ਹੈ। ਲੋਕਾਂ ਨੂੰ ਵਿਸ਼ਵਾਸ ਹੋਣਾ ਚਾਹੀਦਾ। ਜਿੰਨਾ ਚਿਰ ਆਪਾਂ ਵਿਸ਼ਵਾਸ ਨਹੀਂ ਬਣਾਉਂਦੇ ਨਾ ਕਿ ਜੋ ਵੀ ਫੈਸਲਾ ਹੋਊਗਾ ਮੈਰਿਟ 'ਤੇ ਹੋਊਗਾ, ਸਹੀ ਹੋਊਗਾ, ਉਦੋਂ ਫਿਰ ਸਾਡੀ ਗੱਲ ਬਣੂਗੀ। ਅੱਜ ਵਿਸ਼ਵਾਸ ਨਹੀਂ ਰਿਹਾ, ਧਰਨਾ ਲਾਤਾ, ਪਰਚਾ ਹੋ ਜਾਂਦਾ, ਧਰਨਾ ਚੁੱਕ ਲਿਆ, ਪਰਚਾ ਕੈਂਸਲ ਹੋ ਜਾਂਦਾ। ਸੋ ਇਹ ਗੱਲਾਂ ਤੋਂ ਸਾਨੂੰ ਉੱਪਰ ਉੱਠਣਾ ਚਾਹੀਦਾ, ਲੋਕਾਂ ਦਾ ਇੱਕ ਵਿਸ਼ਵਾਸ ਬਣਾਉਣਾ ਚਾਹੀਦਾ, ਜਿਹੜਾ ਅੱਜ ਵਿਸ਼ਵਾਸ ਹੈ ਨਹੀਂ।
ਰੱਖੜਾ ਸਾਹਿਬ, ਅਗਰ ਸੁਖਬੀਰ ਸਿੰਘ ਬਾਦਲ ਨਾਲ ਕਾਫੀ ਨੇੜਤਾ ਰਹੀ ਹੈ, ਅਗਰ ਉਹ ਦੁਬਾਰਾ ਤੁਹਾਡੇ ਨਾਲ ਰਾਬਤਾ ਕਰਦੇ ਆ ਜਾਂ ਕੋਈ ਮਾਫੀ ਮੰਗ ਲੈਂਦੇ, ਲੱਗਦਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰੀਕੇ ਦੀ ਕੋਈ ਗੱਠਜੋੜ ਹੋ ਸਕਦਾ, ਉਹਨਾਂ ਦੇ ਨਾਲ ਦੁਬਾਰਾ ਸਮਝੌਤਾ ਹੋ ਸਕਦਾ? ਕਿਉਂਕਿ ਬਹੁਤ ਲੋਕਾਂ ਦੇ ਸਵਾਲ ਨੇ, ਮੇਰਾ ਸਵਾਲ ਨਹੀਂ, ਲੋਕਾਂ ਦੇ ਜਿਹੜੀ ਹੈ ਕਿ ਸੁਖਬੀਰ ਸਿੰਘ ਬਾਦਲ ਇਹਨਾਂ ਦੇ ਨਾਲ ਰਲ ਕੇ ਫਿਰ ਸ਼ਾਇਦ ਇੱਕ ਪਾਸੇ ਇਕੱਠੇ ਤੇ ਹੀ ਹੋ ਸਕਦੇ ਨੇ।
ਅਸੀਂ ਤਾਂ ਸੋਚ ਵੀ ਨਹੀਂ ਸਕਦੇ। ਜਿਹੜੀ ਮਾਫੀ ਹੈ ਉਹ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਦੇਣੀ ਹੈ। ਜੋ ਸ਼੍ਰੀ ਅਕਾਲ ਤਖਤ ਸਾਹਿਬ ਫੈਸਲਾ ਕਰਨਗੇ ਅਸੀਂ ਤਾਂ ਸਿਰ ਮੱਥੇ ਮੰਨਾਂਗੇ ਉਹਨਾਂ ਨੂੰ। ਸਾਡਾ ਕੋਈ ਆਪਣਾ ਫੈਸਲਾ ਹੈ ਹੀ ਨਹੀਂ।
ਤੇ ਨਾ ਹੀ ਕੋਈ ਸਮਝੌਤੇ ਦੀ ਗੱਲ ਹੈ।
2027 ਨੂੰ ਲੈ ਕੇ ਸਰ ਲਾਸਟ ਸਵਾਲ ਰਹੂਗਾ।
2027 ਹੋਵੇ ਚਾਹੇ 29 ਹੋਵੇ, ਪਰ ਸਾਡਾ ਜਿਹੜਾ ਸਟੈਂਡ ਹੈ, ਉਹ ਸਟੈਂਡ ਦੇ ਉੱਤੇ ਪੂਰੇ ਖੜ੍ਹੇ ਹਾਂ ਅਸੀਂ।
ਬਹੁਤ ਬਹੁਤ ਧੰਨਵਾਦ। ਤਾਂ ਬਿਲਕੁਲ ਇਹ ਸਨ ਸਾਡੇ ਨਾਲ Surjit Singh Rakhra, ਜਿਨ੍ਹਾਂ ਦੇ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਕਿ ਹੁਣ 11 ਤਰੀਕ ਨੂੰ ਪ੍ਰਧਾਨ ਦੀ ਜਿਹੜੀ ਹੈ ਉਹ ਚੋਣ ਹੋਵੇਗੀ, ਤਾਂ ਉਸ ਤੋਂ ਬਾਅਦ ਫੈਸਲਾ ਜਿਹੜਾ ਸਾਹਮਣੇ ਆਏਗਾ ਕਿ ਹੁਣ ਅਕਾਲੀ ਦਲ ਦੇ ਵਿੱਚ ਪ੍ਰਧਾਨ ਬਣਦਾ ਜਾਂ ਅਕਾਲੀ ਦਲ ਹੀ ਦੋ ਬਣਨਗੇ। ਬਾਕੀ ਹੋਰ ਅਪਡੇਟਸ ਲਈ ਬਣੇ ਰਹੋ Hamdard tv ਦੇ ਨਾਲ। ਕੈਮਰਾ ਪਰਸਨ ਰਾਜੀਵ ਦੇ ਨਾਲ ਰਣਦੀਪ ਸਿੰਘ, ਪਟਿਆਲਾ। ਦੇਖਿਆ ਜਾਵੇ ਤਾਂ ਸੁਖਬੀਰ ਸਿੰਘ ਬਾਦਲ ਤਾਂ ਹਾਲੇ ਵੀ ਪ੍ਰਧਾਨਗੀ ਜਿਹੜੀ ਹੈ ਉਹ ਨਹੀਂ ਛੱਡ ਰਹੇ।
ਪ੍ਰਧਾਨਗੀ ਲਓ ਜੀ, ਹੋਰ ਤਾਂ ਕੋਈ ਰੌਲਾ ਹੀ ਨਹੀਂ।
ਪਾਸੇ ਅਕਾਲ ਤਖਤ ਤੇ ਜਾ ਕੇ ਨਤਮਸਤਕ ਹੁੰਦੇ ਆ, ਮਾਫੀ ਵੀ ਮੰਗੀ ਜਾਂਦੀ ਹੈ, ਬਾਅਦ ਦੇ ਵਿੱਚ ਸੁਖਬੀਰ ਸਿੰਘ ਬਾਦਲ ਕਿਉਂ ਕਹਿੰਦੇ ਆ ਕਿ ਦਬਾਅ ਦੇ ਵਿੱਚ ਕੀਤਾ ਸਾਰਾ ਕੁਝ?